ਆਹ ਜਿਹੜੇ ਗੁਰਦੁਆਰਾ ਸਾਹਿਬ 'ਚ ਆਪਾਂ ਹੁਣ ਦਰਸ਼ਨ ਕਰ ਰਹੇ ਜੀ, ਇਹ ਗੁਰੂਸਰ ਪਾਤਸ਼ਾਹੀ ਨੌਵੇਂ ਗੁਰਦੁਆਰੇ ਦਾ ਨਾਮ ਹੈ ਜੀ। ਗੁਰੂ ਤੇਗ ਬਹਾਦਰ ਜੀ ਨੇ ਇੱਥੇ ਚਰਨ ਮਤਲਬ ਪਾਏ ਸੀਗੇ ਜੀ। ਇਹ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਅਤੇ ਅਸੀਂ ਲੰਗਰ ਪਾਣੀ ਛਕ ਰਹੇ ਹਾਂ ਜੀ। ਲੰਗਰ ਪਾਣੀ ਛਕ ਕੇ ਜੀ ਫਿਰ ਉਹਦੇ ਬਾਅਦ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲ ਪਏ ਸੀਗੇ ਜੀ। ਕੋਈ ਮਤਲਬ ਵੀ ਥੋੜ੍ਹੀ ਜਿਹੀ ਨਾ ਦਿੱਕਤ ਆ ਗਈ ਸੀਗੀ, ਮੋਬਾਇਲ ਦੀ ਵੀਡੀਓ ਨਹੀਂ ਵਧੀਆ ਬਣ ਸਕੀ। ਇਹ ਵੀ ਪਤਾ ਹੀ ਨਹੀਂ ਲੱਗਿਆ, ਆਪਣੇ ਆਪ ਹੀ ਮੋਬਾਇਲ ਚੱਲ ਪੈਂਦਾ ਤਾ, ਥੋੜ੍ਹੀ ਜਿਹੀ ਦਿੱਕਤ ਆ ਰਹੀ ਸੀ ਫੋਨ ਦੀ। ਅਤੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਬਹੁਤ ਵਧੀਆ ਬਣੀ ਹੋਈ ਹੈ, ਗੁਰੂਸਰ ਪਾਤਸ਼ਾਹੀ। ਇਹ ਹੰਡਿਆਇਆ ਪਿੰਡ ਵਿੱਚ ਹੈ ਜੀ। ਅਤੇ ਆਪਾਂ ਹੁਣ ਅੱਗੇ ਚੱਲਣਾ ਜੀ, ਆਪਾਂ ਨੇ ਜਾਣਾ ਜੀ ਗੁਰੂਸਰ ਪੱਕਾ। ਅਤੇ ਉੱਥੇ ਉੱਥੇ ਵੀ ਨੌਵੇਂ ਪਾਤਸ਼ਾਹੀ ਨੇ ਮਤਲਬ ਚਰਨ ਪਾਏ ਸੀਗੇ, ਚਰਨ ਪ੍ਰਾਪਤ ਛੋਹ ਪ੍ਰਾਪਤ ਧਰਤੀ ਹੈ ਜੀ। ਉੱਥੇ ਦਾ ਇਤਿਹਾਸ ਜੀ ਇੱਦਾਂ ਦੱਸਦੇ ਆ ਜੀ, ਕਹਿੰਦੇ ਜੀ ਜਦੋਂ ਗੁਰੂ ਜੀ ਆਏ ਸੀਗੇ ਉੱਥੇ ਬੜੀ ਭਿਆਨਕ ਬਿਮਾਰੀ ਫੈਲੀ ਹੋਈ ਸੀ। ਅਤੇ ਇਹ ਇਤਿਹਾਸ ਹੈ ਜੀ ਗੁਰਦੁਆਰੇ ਦਾ। ਜਦੋਂ ਉੱਥੇ ਬਿਮਾਰੀ ਫੈਲੀ ਤਾਂ ਪਿੰਡ ਦੇ ਮਤਲਬ ਵੀ ਮੋਹਤਬਰ ਬੰਦਿਆਂ ਨੇ ਆ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਸਾਨੂੰ ਇਸ ਬਿਮਾਰੀ ਤੋਂ ਛੁਟਕਾਰਾ ਪਾਇਆ ਜਾਵੇ। ਤਾਂ ਉੱਥੇ ਇੱਕ ਛੱਪੜ ਸੀਗਾ, ਛੱਪੜ ਦੇ ਵਿੱਚ ਹੀ ਉੱਥੇ ਕੋਈ ਨੇੜੇ ਤੇੜੇ ਨਾ ਖੱਲਾ ਰੰਗਣ ਦਾ ਕੰਮ ਕਰਦੇ ਸੀਗੇ ਜੀ, ਉਹਨਾਂ ਦਾ ਪਾਣੀ ਵਿੱਚ ਪੈਂਦਾ ਸੀਗਾ ਜੀ। ਸੰਗਤ ਬਹੁਤ ਘਿਣਾ ਕਰ ਰਹੀ ਸੀ ਵੀ ਇਹ ਪਾਣੀ ਵਿੱਚ ਅਸੀਂ ਇਸ਼ਨਾਨ ਨਹੀਂ ਕਰ ਸਕਦੇ। ਫਿਰ ਨੌਵੇਂ ਪਾਤਸ਼ਾਹੀ ਨੇ ਪਹਿਲਾਂ ਖੁਦ ਉਸ ਛੱਪੜ ਵਿੱਚ ਇਸ਼ਨਾਨ ਕੀਤਾ ਜੀ, ਫਿਰ ਸੰਗਤਾਂ ਨੂੰ ਇਸ਼ਨਾਨ ਕਰਾਇਆ। ਜਿਹੜੀ ਵੀ ਸੰਗਤ ਨੇ ਜੀ ਉਹਦੇ ਵਿੱਚ ਇਸ਼ਨਾਨ ਕੀਤਾ ਅਤੇ ਉਹਨਾਂ ਨੇ ਬਿਮਾਰੀ ਤੋਂ ਛੁਟਕਾਰਾ ਪਾਇਆ ਜੀ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ, ਗੁਰੂਸਰ ਪੱਕਾ ਹੰਡਿਆਇਆ। ਆਪ ਦਰਸ਼ਨ ਕਰ ਸਕਦੇ ਆ ਜੀ। ਆਪ ਦਰਸ਼ਨ ਕਰ ਰਹੇ ਜੀ। ਇਹ ਖੰਡਾ ਸਾਹਿਬ ਦੇਖੋ ਕਿਵੇਂ ਵਧੀਆ, ਕਿੰਨੇ ਤਰੀਕੇ ਨਾਲ ਵਧੀਆ ਤਿਆਰ ਕੀਤਾ ਹੋਇਆ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ, ਬਹੁਤ ਵਧੀਆ ਇਮਾਰਤ ਬਣੀ ਹੋਈ ਹੈ ਜੀ। ਅਤੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰੂਸਰ ਪੱਕਾ ਹੰਡਿਆਇਆ। ਆਓ ਜੀ ਤੁਹਾਨੂੰ ਉਹ ਛੱਪੜ ਦੇ ਜਿੱਥੇ ਅੱਜ ਸਰੋਵਰ ਸਾਹਿਬ ਬਣੇ ਹੋਏ ਨੇ ਜੀ, ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਆ ਜੀ। ਇਹ ਸਰੋਵਰ ਹੈ ਜੀ, ਇਹ ਛੱਪੜ ਹੈ ਜੀ ਉਹ ਜਿੱਥੇ ਗੁਰੂ ਸਾਹਿਬ ਨੇ ਪਹਿਲਾਂ ਖੁਦ ਇਸ਼ਨਾਨ ਕੀਤਾ ਜੀ, ਫਿਰ ਸੰਗਤਾਂ ਨੂੰ ਇਸ਼ਨਾਨ ਕਰਾਇਆ ਜੀ। ਅੱਜ ਉੱਥੇ ਸਰੋਵਰ ਸਾਹਿਬ ਸਥਾਪਿਤ ਹੈ ਜੀ।
ਇੱਥੇ ਜਿਹੜਾ ਵੀ ਆਉਂਦਾ ਜੀ, ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਸੱਚੇ ਮਨ 'ਤੇ ਜਿਹੜਾ ਇੱਥੇ ਨਮਸਤਕ ਹੁੰਦਾ ਹੈ ਜੀ, ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਗੁਰੂਸਰ ਪੱਕਾ ਹੰਡਿਆਇਆ, ਆਪ ਜਾ ਕੇ ਉੱਥੇ ਦਰਸ਼ਨ ਕਰ ਸਕਦੇ ਆ ਜੀ। ਵਧੀਆ ਗੁਰਦੁਆਰਾ ਬਣਿਆ ਹੋਇਆ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਚਾਲੇ ਪਾਤੇ ਜੀ ਘਰਾਂ ਨੂੰ ਅਤੇ ਅਸੀਂ ਵਾਪਸੀ 'ਤੇ ਜਾਂਦੇ ਹੋਏ ਫਤਿਹਗੜ੍ਹ ਸਾਹਿਬ ਨੂੰ ਹੋ ਕੇ ਜਾਵਾਂਗੇ ਜੀ। ਪਰ ਉੱਥੇ ਅਸੀਂ ਕੋਈ ਵੀਡੀਓ ਨਹੀਂ ਬਣਾਈ ਕਿਉਂਕਿ ਮੋਬਾਇਲ 'ਚ ਕਾਫੀ ਦਿੱਕਤ ਆ ਰਹੀ ਸੀਗੀ।
ਬਰਨਾਲਾ, ਬਠਿੰਡਾ ਭਾਈ ਉੱਧਰ ਬਠਿੰਡੇ ਨੂੰ ਇੱਧਰ ਬਰਨਾਲਾ
ਇਸ ਕਰਕੇ ਜੀ ਆਪਾਂ ਫਤਿਹਗੜ੍ਹ ਸਾਹਿਬ ਦੇ ਹੁੰਦੇ ਹੋਏ ਵਾਪਸ ਘਰਾਂ ਜਾਵਾਂਗੇ ਜੀ।
ਸਿੱਧਾ ਜਾਣਾ ਆਪਾਂ ਨੇ। ਆਪਾਂ ਨੇ ਕਿੱਧਰ ਦੀ ਜਾਣਾ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਾਂਗੇ ਜੀ।
Three, two, one, go!